ਹੈਰੋਇਨ ਦੇ ਨਾਲ ਤੇ ਉਹਦੇ ਕੋਲ ਹੋਰ ਕੀ ਕੀ ਬਰਾਮਦ ਹੋਇਆ?
ਕੱਲ ਸਾਡੇ ਮਾਨਯੋਗ ਡਾਕਟਰ ਮਹਿਤਾਬ ਸਿੰਘ ਜੀ, ਐਸਐਸਪੀ ਸਾਹਿਬ nawanshahar ਜੀ ਦੀ ਹਦਾਇਤ ਤੇ, ਦਿਸ਼ਾ ਨਿਰਦੇਸ਼ ਤੇ ਅਤੇ ਸ਼੍ਰੀ ਸ਼ਾਮ ਸੁੰਦਰ ਜੀ ਡੀਐਸਪੀ ਸਾਹਿਬ balachaur ਦੀ ਹਦਾਇਤ ਮੁਤਾਬਕ ਏਐਸਆਈ ਬਲਜਿੰਦਰ ਸਿੰਘ ਸਾਡੇ ਥਾਣਾ ਤੋਂ ਦੌਰਾਨੇ ਗਸ਼ਤ ਜਿਹੜੇ ਉਹ police ਪਾਰਟੀ ਸਮੇਤ ਬਾਹਰ ਏਰੀਏ ਵਿੱਚ ਗਸ਼ਤ ਕਰ ਰਹੇ ਸੀ ਤੇ ਗਸ਼ਤ ਕਰਦੇ ਜਦੋਂ ਇਹ ਭੁਲੇਖਾ ਚੌਂਕ ਪਹੁੰਚੇ ਆ ਤੇ ਸਾਹਮਣੇ ਤੋਂ ਇੱਕ ਨੌਜਵਾਨ ਸਾਡਾ ਜਿਹੜਾ ਇਹ ਫੜਿਆ ਗਿਆ ਦੋਸ਼ੀ। ਇਹਨੇ ਉਹਨਾਂ ਨੂੰ ਦੇਖ ਕੇ ਕੋਈ ਆਪਣੇ ਹੱਥ 'ਚ ਫੜਿਆ ਲਿਫਾਫਾ ਸੀਗਾ, ਉਹ ਸੁੱਟਤਾ ਸਾਈਡ ਤੇ, ਤੇ ਬਾਅਦ 'ਚ ਇਹਨੂੰ ਸ਼ੱਕ ਦੇ ਆਧਾਰ ਤੇ police ਪਾਰਟੀ ਨੇ ਕਾਬੂ ਕੀਤਾ ਤੇ ਇਸ ਵੱਲੋਂ ਸੁੱਟੇ ਹੋਏ ਲਿਫਾਫਾ ਦੀ ਤਲਾਸ਼ੀ ਜਿਹੜੀ ਆ ਕਰਨ ਤੋਂ ਪਹਿਲਾਂ ਇਹਦਾ ਨਾਮ ਪਤਾ ਪੁੱਛਿਆ ਤੇ ਲਖਵੀਰ ਸਿੰਘ ਉਰਫ ਲੱਕੀ ਹੈਗਾ ਇਹ, ਕੇਵਲ ਸਿੰਘ ਵਾਰਡ ਨੰਬਰ 2 balachaur ਦਾ ਰਹਿਣ ਵਾਲਾ ਹੈ, ਜਿਹਦੇ ਖਿਲਾਫ ਪਹਿਲਾਂ ਵੀ ਇੱਕ ਦੋ ਸ਼ਿਕਾਇਤਾਂ ਪ੍ਰਾਪਤ ਹੋਈਆਂ ਕਿ ਨਸ਼ਾ ਸਪਲਾਈ ਕਰਨ ਦਾ ਇਹ ਕੰਮ ਕਰਦਾ। ਤੇ ਇਹਦੇ ਲਿਫਾਫਾ ਨੂੰ ਉਹਨਾਂ ਨੇ ਚੈੱਕ ਕੀਤਾ ਤੇ ਜਿਹਦੇ ਵਿੱਚੋਂ ਹੈਰੋਇਨ ਬਰਾਮਦ ਹੋਈ ਤੇ ਹੈਰੋਇਨ ਦੇ ਨਾਲ ਇਹਦੇ ਵੱਲੋਂ ਜਿਹੜਾ ਫਿਰ ਤੁਰ ਕੇ ਨਸ਼ਾ ਵੇਚਿਆ ਜਾ ਰਿਹਾ ਸੀਗਾ, ਲਿਫਾਫਾ ਵਿੱਚੋਂ ਹੀ ਜਿਹੜੇ ਉਹ 17,000 ਡਰੱਗ ਮਨੀ ਜਿਹੜੀ ਆ ਉਹ ਬਰਾਮਦ ਕੀਤੀ ਗਈ।
ਇਸ ਤੇ ਕੋਈ ਪਹਿਲਾਂ ਮੁਕੱਦਮਾ ਵਗੈਰਾ ਦਰਜ ਹੋਇਆ?
ਨਹੀਂ, ਪਹਿਲਾਂ ਕੋਈ ਇਹਦਾ ਮੁਕੱਦਮਾ ਨਹੀਂ ਹੈਗਾ। ਇਹ ਪਿੱਛੇ ਹੁਣ 2-3 ਮਹੀਨਿਆਂ ਤੋਂ ਹੀ ਆਪ ਵੀ ਐਡਿਕਟਡ ਹੈਗਾ ਥੋੜ੍ਹਾ, ਤੇ ਥੋੜ੍ਹਾ ਸਪਲਾਈ ਜਿਹੜੀ ਇਹ ਜੋ ਵੀ ਇਹ ਲੈਂਦਾ ਸੀ ਲਗੜੋਏ ਤੋਂ ਦੱਸ ਰਿਹਾ ਇਹ, ਤੇ ਉੱਥੋਂ ਲਿਆ ਕੇ ਕੁਛ ਪੀ ਲੈਂਦਾ ਸੀ ਤੇ ਕੁਝ ਇਹ ਅੱਗੇ ਹੋਰ ਆਪਣੇ ਨਾਲ ਦੇ ਸਾਥੀਆਂ ਨੂੰ ਸਪਲਾਈ ਕਰ ਦਿੰਦਾ, ਵੇਚ ਦਿੰਦਾ ਸੀ।